ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੁਮਨਪ੍ਰੀਤ ਕੌਰ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਮਰਹੂਮ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਲੌਕ ਜਿਹੜਾ ਕਿ ਹੁਣ ਰਿਲੀਜ਼ ਹੋ ਚੁੱਕਿਆ ਹੈ ਤੇ ਉਹਨਾਂ ਦੇ ਫੈਨਸ ਦੇ ਵੱਲੋਂ ਟੀਜ਼ਰ ਦੇ ਰਿਲੀਜ਼ ਹੋਣ ਤੋਂ ਬਾਅਦ ਇਸ ਗੀਤ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਦਾ ਗੀਤ ਜਿਹੜਾ ਕਿ ਕਾਫੀ ਜ਼ਿਆਦਾ ਹਿੱਟ ਗਿਆ। ਹਾਲਾਂਕਿ ਇੱਕ ਘੰਟੇ ਦੇ ਅੰਦਰ ਹੀ ਮਿਲੀਅਨਸ ਦੇ ਵਿੱਚ ਲਾਈਕ ਜਿਹੜੇ ਇਸ ਗੀਤ ਨੂੰ ਮਿਲਦੇ ਹੋਏ ਨਜ਼ਰ ਆਏ ਨੇ ਤੇ ਸੋਸ਼ਲ ਮੀਡੀਆ ਤੇ ਕਾਫੀ ਇਹ ਗੀਤ ਵਾਇਰਲ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਲੌਕ ਰਿਲੀਜ਼ ਹੋ ਗਿਆ। ਜੀ ਹਾਂ, ਸਿੱਧੂ ਮੂਸੇਵਾਲਾ ਦਾ ਇਹ ਗੀਤ ਸਾਲ ਦੋ ਹਜ਼ਾਰ ਪੱਚੀ ਦਾ ਪਹਿਲਾ ਗੀਤ ਅਤੇ ਮੂਸੇਵਾਲਾ ਦੀ ਮੌਤ ਤੋਂ ਬਾਅਦ ਅੱਠ ਗਾਣੇ ਰਿਲੀਜ਼ ਹੋ ਚੁੱਕੇ ਹਨ ਤੇ ਲੌਕ ਉਹਨਾਂ ਦਾ ਨੌਵਾਂ ਗਾਣਾ ਹੈ। ਇਹ ਗਾਣਾ ਦੀ ਕਿਡ ਕੰਪਨੀ ਦੁਆਰਾ ਤਿਆਰ ਕੀਤਾ ਗਿਆ, ਜੋ ਪਹਿਲਾਂ ਹੀ ਸਿੱਧੂ ਮੂਸੇਵਾਲਾ ਦੇ ਕਈ ਗੀਤ ਰਿਲੀਜ਼ ਕਰ ਚੁੱਕਿਆ ਹੈ, ਜਦੋਂ ਕਿ ਵੀਡੀਓ ਨਵਕਰਨ ਬਰਾੜ ਨੇ ਬਣਾਈ ਤੇ ਦੋਵਾਂ ਦੇ ਪੇਜਾਂ ਤੇ ਗਾਣੇ ਦਾ ਪੋਸਟਰ ਵੀ ਜਾਰੀ ਕੀਤਾ ਗਿਆ ਸੀ। ਦੱਸ ਦਈਏ ਕਿ ਸਿੱਧੂ ਦਾ ਇਹ ਗੀਤ ਰਿਲੀਜ਼ ਹੁੰਦੇ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਿਆ ਤੇ ਗੀਤ ਦੀ ਰਿਲੀਜ਼ਿੰਗ ਦੇ ਇੱਕ ਘੰਟੇ ਦੇ ਵਿੱਚ ਹੀ ਗੀਤ ਨੇ ਦੋ ਮਿਲੀਅਨ ਤੱਕ ਦੇ ਵਿਊਜ਼ ਹਾਸਲ ਕਰ ਲਏ ਤੇ ਲਗਾਤਾਰ ਗੀਤ ਦੇ ਵਿਊਜ਼ ਵੱਧਦੇ ਹੀ ਜਾ ਰਹੇ ਨੇ ਤੇ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਦੇ ਵਿੱਚ ਉਹਨਾਂ ਦੇ ਪਿਤਾ ਬਲਕੌਰ ਸਿੰਘ ਵੀ ਨੇ। ਦੱਸਣਯੋਗ ਇੱਥੇ ਇਹ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਅਗਲੇ ਹੀ ਮਹੀਨੇ ਤੇਈ ਜੂਨ ਦੋ ਹਜ਼ਾਰ ਬਾਈ ਨੂੰ ਉਸ ਦਾ ਪਹਿਲਾ ਸਿੰਗਲ S Y L release ਹੋਇਆ। ਉਸ ਦਾ ਦੂਜਾ ਗੀਤ ਵਾਰ ਅੱਠ ਨਵੰਬਰ ਦੋ ਹਜ਼ਾਰ ਬਾਈ ਨੂੰ ਰਿਲੀਜ਼ ਹੋਇਆ ਸੀ ਤੇ ਤੀਜਾ ਗੀਤ ਮੇਰਾ ਨਾਂ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਇਆ। ਮੂਸੇਵਾਲਾ ਦਾ ਚੌਥਾ ਗੀਤ ਚੋਰਨੀ ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਇਆ। ਪੰਜਵਾਂ ਗੀਤ ਵਾਚ ਆਊਟ ਸੀ ਤੇ ਉਹ ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਰਿਲੀਜ਼ ਕੀਤਾ ਗਿਆ ਸੀ। ਛੇਵਾਂ ਗੀਤ ਡ੍ਰਿਪੀ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਤੇ ਸੱਤਵਾਂ ਗੀਤ ਚਾਰ ਸੌ ਦਸ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ, ਅੱਠਵਾਂ ਗੀਤ ਅਟੈਚ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਕੀਤਾ ਗਿਆ ਸੀ ਤੇ ਹੁਣ ਦੋ ਹਜ਼ਾਰ ਪੱਚੀ ਦਾ ਪਹਿਲਾ ਤੇ ਉਹਨਾਂ ਦੀ ਮੌਤ ਤੋਂ ਬਾਅਦ ਦਾ ਨੌਵਾਂ ਗਾਣਾ ਲੌਕ ਜਿਹੜਾ ਕਿ ਰਿਲੀਜ਼ ਹੋ ਗਿਆ, ਜਿਸ ਨੂੰ ਫੈਨਸ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ।